6 ਜੂਨ ਨੂੰ ਚੌਂਕ ਫਰੀਦ ਵਿਖੇ थाना ਕੁਤਵਾਲੀ ਦੀ ਜਰਿਸਡਿਕਸ਼ਨ ਵਿੱਚ ਇੱਕ ਮਨੀ ਐਕਸਚेंजर ਦੀ ਦੁਕਾਨ ਚਲਾ ਰਹੇ ਕੁਲਵੰਤ ਸਿੰਘ ਤੋਂ 3 ਲੱਖ ਦੀ ਖੋਟ ਨੂੰ ਸਕਸੈਸਫੁਲੀ ਟਰੇਸ ਕਰਦੇ ਹਾਂ ਵਿਥਿਨ 24 ਆਵਰਜ਼ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹਨ ਨਾਲ ਹੀ ਸਾਰੀ ਕੈਸ਼ ਦੀ ਰਿਕਵਰੀ ਹੋ ਗਈ ਹੈ ਅਤੇ ਮੋਟਰਸਾਈਕਲ ਦੀ ਬਰਾਮਦਗੀ ਵੀ ਹੋਈ ਹੈ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਹਨ ਦੀਪਕ ਜਿਹੜਾ ਕਿ ਮਾਸਟਰ ਮਾਈਂਡ ਸੀ ਅਤੇ ਇਸ ਮਨੀ ਐਕਸਚेंजर ਦੀ ਦੁਕਾਨ ਤੇ ਪਿਛਲੇ 7-8 ਸਾਲਾਂ ਤੋਂ ਇੰਪਲੋਇਡ ਸੀ ਇਹ ਪਿਛਲੇ ਡੇਢ ਮਹੀਨੇ ਤੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਰੈਕਟੀ ਅਤੇ ਪਲੈਨਿੰਗ ਕਰ ਰਹੀ ਸੀ ਅਤੇ 6 ਜੂਨ ਨੂੰ ਜਦ ਦੀਪਕ ਨੂੰ ਪਤਾ ਚੱਲਿਆ ਕਿ ਉਹਦੇ ਨਾਲ ਦੇ ਜਿਹੜੇ ਤਿੰਨ ਕੋ-ਐਮਪਲੋਇਜ਼ ਨੇ ਉਹ ਛੁੱਟੀ ਤੇ ਹਨ ਅਤੇ ਦੁਕਾਨ ਵਿੱਚ ਮੋਟੀ ਰਕਮ ਆਈ ਹੈ ਇਹਨੇ ਅੱਗੇ ਆਪਣੇ ਕੋ ਅਕਿਊਜ਼ਡ ਵਿਸ਼ੂ ਅਤੇ ਸ਼ਿਵਮ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਅਤੇ ਇਸ ਤਰ੍ਹਾਂ ਇਸ ਸਨੈਚਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਪੁਲਿਸ ਨੂੰ ਅੱਗੇ ਚਖਮਾ ਦੇਣ ਲਈ ਇਹਨਾਂ ਨੇ ਪਹਿਲਾਂ ਆਪਣੇ ਕੱਪੜੇ ਬਦਲੇ ਅਤੇ ਫਿਰ ਸੀਸੀਟੀਵੀ ਫੁਟੇਜ ਤੋਂ ਟਰੇਸ ਨਾ ਹੋਣ ਲਈ ਆਪਣਾ ਵਾਹਨਤ ਵਿੱਚ ਇਸਤੇਮਾਲ ਕੀਤਾ ਮੋਟਰਸਾਈਕਲ ਅਬੈਂਡਨ ਕੀਤਾ ਅਤੇ ਉਹ ਕੀਤੇ ਗਏ ਪੈਸਿਆਂ ਤੋਂ ਹੀ ਇੱਕ ਨਵਾਂ ਮੋਟਰਸਾਈਕਲ ਲਿੱਤਾ ਅਤੇ ਇਹ ਅੱਗੇ ਪੰਜਾਬ ਨੂੰ ਛੱਡਣ ਦੀ ਤਾਕਤ ਰੱਖਦਾ 24 ਘੰਟਿਆਂ ਵਿੱਚ ਥਾਣਾ ਕੁਤਵਾਲੀ ਦੀ ਟੀਮ ਨੇ ਇਸ ਘਟਨਾ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ ਇਹ ਸਭ ਹਿਊਮਨ ਰਿਸੋਰਸ ਟੈਕਨੀਕਲ ਸਰਵੇਲੈਂਸ ਸੀਸੀਟੀਵੀ ਫੁਟੇजेस ਅਤੇ ਕੈਸ਼ ਟ੍ਰੇਲ ਜਿਹੜੀ ਉਹਦੀ ਫਾਈਨੈਂਸ਼ੀਅਲ ਟ੍ਰੇਲ ਸੀ ਉਹਦੇ ਸੋਰਸਸ ਅ ਏਮਪਲੋਇਜ਼ ਇਨ ਟੈਰੋਗੇਸ਼ਨ ਆਦਿ ਕਰਕੇ ਸੰਭਵ ਹੋਇਆ ਧੰਨਵਾਦ ਜੀ